Charhdi Kala Manch ਦੇ ਸਾਰੇ ਮੈਂਬਰ ਸਾਹਿਬਾਨ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਾਸਟ ਟਾਈਮ ਮੈਂ ਕਲਾਈਮੇਟ ਤੇ ਬੋਲਿਆ ਸੀ ਕਿ ਟੈਂਪਰੇਚਰ ਕਿਵੇਂ ਕੰਟਰੋਲ ਕਰਨਾ ਹੈ, ਤਾਂ ਉਹਦੀ ਇੱਕ ਰੈਮੇਡੀ ਮੈਂ ਦੱਸੀ ਸੀ ਵੀ ਆਪਾਂ ਨੂੰ ਪੇੜ ਲਗਾਉਣੇ ਪੈਣਗੇ। ਤਾਂ ਮੈਨੂੰ ਯਾਦ ਹੈ, ਸਾਡੇ ਪ੍ਰਧਾਨ ਜੀ ਨੇ ਉਦੋਂ ਇਹ ਕਿਹਾ ਸੀ, "ਪੇੜ ਕਿਵੇਂ ਲਗਾਈਏ, ਪਾਣੀ ਤਾਂ ਹੈ ਨਹੀਂ।" ਮੈਂ ਉਦੋਂ ਹੀ ਮੇਰੇ ਦਿਮਾਗ 'ਚ ਸੀ ਵੀ ਮੈਂ ਜਦੋਂ ਮੈਨੂੰ ਕਦੀ ਦੁਬਾਰਾ ਮੌਕਾ ਮਿਲਿਆ ਗੱਲ ਕਰਨ ਦਾ, ਤਾਂ ਮੈਂ ਪਾਣੀ ਤੇ ਹੀ ਗੱਲ ਕਰਾਂ ਵੀ ਪਾਣੀ ਨੂੰ ਕਿਵੇਂ ਸੰਭਾਲਿਆ ਜਾਏ। How to save water, this is the need of the hour. ਮੈਨੂੰ ਯਾਦ ਹੈ, ਜਦੋਂ ਅਸੀਂ ਛੋਟੇ ਹੁੰਦੇ ਸੀ, ਜਿਹੜੇ ਮੇਰੀ ਉਮਰ ਦੇ ਨੇ ਉਹ ਵੀ ਸਾਰੇ ਮੇਰੇ ਇਸ ਪੁਆਇੰਟ ਨਾਲ ਐਗਰੀ ਕਰਨਗੇ, ਅਸੀਂ ਕਦੀ ਪਾਣੀ ਇਹ ਬੋਟਲਸ ਵਿੱਚ ਨਹੀਂ ਸੀ ਦੇਖਿਆ। ਜਦ ਕੋਈ ਵੀ ਫੰਕਸ਼ਨ ਹੁੰਦਾ ਸੀ ਜਾਂ ਕੁਝ ਹੁੰਦਾ ਕਿ ਇੱਕ ਵੱਡਾ ਟੱਬ ਪਾਣੀ ਦਾ ਭਰ ਲੈਂਦੇ ਸੀ, ਉਹਦੇ ਉੱਤੇ ਇੱਕ ਫੱਟਾ ਰੱਖ ਕੇ ਉਹਦੇ ਉੱਤੇ ਬਰਫ਼ ਦੀ ਸਿੱਲ ਰੱਖ ਦਿੰਦੇ ਸੀ, ਮਲਮਲ ਦੇ ਕੱਪੜੇ ਨਾਲ ਉਹਨੂੰ ਢੱਕ ਦਿੰਦੇ ਸੀ, ਜੱਗ ਨਾਲ ਪਾਣੀ ਭਰਦੇ ਸੀ ਤੇ ਸਾਰਿਆਂ ਨੂੰ ਪਾਣੀ ਪਿਲਾ ਦਿੰਦੇ ਸੀ। ਇਹਦਾ ਮਤਲਬ ਜਦੋਂ ਅਸੀਂ ਛੋਟੇ ਸੀ, ਉਦੋਂ ਪਾਣੀ ਦੀ ਕੋਈ ਦਿੱਕਤ ਨਹੀਂ ਸੀ। ਤੇ ਜਿਹੜੀ ਅੱਜ ਪਾਣੀ ਦੀ ਸ਼ਾਰਟੇਜ ਹੈ, ਉਹ ਸ਼ਾਰਟੇਜ ਲਿਆਉਣ ਵਾਲੇ ਵੀ ਅਸੀਂ ਹੀ ਹਾਂ, ਸਾਡੀ ਜਨਰੇਸ਼ਨ ਹੀ ਹੈ। We are responsible for the water crisis ਤੇ ਉਹਨੂੰ ਦੂਰ ਕਰਨਾ ਵੀ ਹੁਣ ਸਾਡੀ ਹੀ ਡਿਊਟੀ, ਤਾਂ ਕਿ ਸਾਡੇ ਬੱਚਿਆਂ ਨੂੰ ਇਹ ਨਾ ਹੋਵੇ ਕਿ ਉਹਨਾਂ ਦੇ ਟਾਈਮ ਬੋਤਲਾਂ ਤੋਂ ਕੈਪਸੂਲ ਹੀ ਪਾਣੀ ਆ ਜਾਵੇ, ਜਿਸ ਤਰ੍ਹਾਂ ਪਾਣੀ ਦੀ ਸ਼ਾਰਟੇਜ ਹੋ ਰਹੀ ਹੈ। ਕਮਰਸ਼ੀਅਲ ਲੈਵਲ ਤੇ ਵੀ ਪਾਣੀ ਜਿਹੜਾ ਹੈ ਉਹ ਸਟੋਰ ਕੀਤਾ ਜਾ ਰਿਹਾ ਹੈ, ਵੇਸਟ ਹੋਣ ਤੋਂ ਬਚਾਇਆ ਜਾ ਰਿਹਾ ਹੈ। ਚਾਰ ਪੰਜ ਤਰੀਕੇ ਕਮਰਸ਼ੀਅਲ ਲੈਵਲ ਦੇ ਨੇ। ਸਭ ਤੋਂ ਪਹਿਲਾਂ ਹੈ ਕਿ waste water treatment. Waste water ਨੂੰ ਸੁੱਟਣਾ ਨਹੀਂ, ਉਹਨੂੰ ਦੁਬਾਰਾ ਟਰੀਟ ਕਰਕੇ that has to be made potable, ਤਾਂ ਕਿ ਅਸੀਂ ਉਹਨੂੰ ਪੀ ਸਕੀਏ, ਉਹਨੂੰ ਯੂਜ਼ ਕਰ ਸਕੀਏ। ਇਹ ਸਰਕਾਰਾਂ ਦੇ ਬੜੇ ਸ਼ਹਿਰਾਂ ਦੇ ਵਿੱਚ ਮੋਸਟਲੀ ਜਿਹੜੇ ਹੈ sewage treatment plants, waste water treatment plants ਲੱਗੇ ਹੋਏ। ਸਾਡੇ ਰਾੜਾ ਸਾਹਿਬ ਸਕੂਲ ਦੇ ਅੰਦਰ ਵੀ ਸੀਵੇਜ ਟਰੀਟਮੈਂਟ ਪਲਾਂਟ ਸੀਗਾ, ਉੱਥੇ ਸਾਰਾ ਪਾਣੀ ਟਰੀਟ ਹੋ ਕੇ ਉਹ ਵਾਟਰ ਨੂੰ ਰੀਯੂਜ਼ ਕਰਦੇ ਸੀ। ਇਹ ਇੱਕ। ਦੂਸਰਾ, ਕਈ ਫੈਕਟਰੀਜ਼ ਦੇ ਵਿੱਚ ਵੇਸਟ ਵਾਟਰ ਨਿਕਲਦਾ ਹੈ। ਉਹ ਵਾਟਰ ਜਿਹੜਾ ਹੈ, ਉਹਦੇ ਵਿੱਚ ਇੰਨੇ ਹਾਰਮਫੁਲ ਕੈਮੀਕਲਸ ਹੁੰਦੇ ਨੇ, ਜੇ ਉਹ ਕੋਈ ਰਿਵਰਸ ਜਾਂ ਪੌਂਡਸ ਦੇ ਵਿੱਚ ਵੀ ਉਹ ਪਾਣੀ ਛੱਡ ਦਿੱਤਾ, ਤਾਂ ਉਹ ਜਿਹੜਾ ਪੌਂਡ ਦਾ ਵਾਟਰ ਹੈ ਜਾਂ ਰਿਵਰ ਦਾ ਵਾਟਰ ਹੈ, ਉਹ ਇੰਨਾ ਪੋਲਿਊਟ, ਇੰਨਾ ਹਾਰਮਫੁਲ ਹੋ ਜਾਏਗਾ ਕਿ ਉਹ ਨਾ ਤਾਂ ਇਰੀਗੇਸ਼ਨ, ਕਿਸੇ ਵੀ ਪਰਪਸ ਲਈ ਉਹ ਪਾਣੀ ਯੂਜ਼ ਨਹੀਂ ਹੋਏਗਾ। ਤਾਂ ਉਸ ਪਾਣੀ ਨੂੰ ਕੀ ਕੀਤਾ ਜਾਏ? ਕਈ ਵਾਰ ਤੁਸੀਂ ਦੇਖਿਆ ਹੋਣਾ, ਵਾਟਰ ਟੈਂਕਸ ਸੜਕਾਂ ਤੇ ਜਾਂਦੇ ਆ ਤੇ ਉਹ ਤਰਮਕਾ ਕਰਦੇ ਜਾਂਦੇ।
ਉਹ ਜਿਹੜਾ ਵੇਸਟ ਵਾਟਰ ਹੈ, ਉਸਦਾ ਇੱਕੋ ਹੀ ਯੂਜ਼ ਹੈ ਕਿ ਜਿਹੜਾ ਅਸੀਂ ਫਰੈਸ਼ ਵਾਟਰ ਯੂਜ਼ ਕਰਨ ਦੀ ਬਜਾਏ ਉਹ ਵੇਸਟ ਵਾਟਰ ਸੜਕਾਂ 'ਤੇ ਤਰਮਕਾ ਕਰਨ ਲਈ ਯੂਜ਼ ਕਰ ਲਈਏ। ਸਾਡੇ ਦੋਨੋਂ ਪਰਪਸ ਹੋ ਜਾਣਗੇ, ਅਸੀਂ ਫਰੈਸ਼ ਵਾਟਰ ਨੂੰ ਸੇਵ ਵੀ ਕਰ ਲਿਆ ਅਤੇ ਅਸੀਂ ਆਪਣੀ ਜ਼ਮੀਨ ਨੂੰ ਠੰਡਾ ਵੀ ਕਰ ਲਿਆ। ਇੱਕ ਹੈ ਤਰੀਕਾ। ਤੀਸਰਾ ਹੈ ਰੇਨ ਵਾਟਰ ਹਾਰਵੈਸਟਿੰਗ, ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਅੱਜ ਦੀ ਡੇਟ 'ਚ। ਵੀ ਰੇਨ ਦਾ ਵਾਟਰ, ਜਿਹੜੀ ਵੱਡੀਆਂ ਵੱਡੀਆਂ ਬਿਲਡਿੰਗਸ ਹੈ, ਈਵਨ ਅੱਜ ਕੱਲ੍ਹ ਤਾਂ ਘਰਾਂ 'ਚ ਵੀ ਇਹ ਸਿਸਟਮ ਜਿਹੜਾ ਹੈਗਾ ਉਹ ਆ ਗਿਆ ਕਿ ਰੇਨ ਦਾ ਵਾਟਰ ਜਿਹੜਾ ਇੱਕ ਵੱਡੇ ਰਿਜ਼ਰਵਾਇਰ 'ਚ ਕਲੈਕਟ ਕਰ ਲੈਂਦੇ ਆ, ਉਹ 'ਚ ਪਾਈਪਸ ਦੇ ਨਾਲ ਉਹ ਵਾਟਰ ਵੀ ਘਰ ਦੇ ਵਿੱਚ ਸਰਕੂਲੇਟ ਹੁੰਦਾ। ਜਦੋਂ ਅਸੀਂ ਕਹਿ ਲਓ ਕੋਈ ਵਾਸ਼ਿੰਗ ਦਾ ਜਾਂ ਕੋਈ ਹੋਰ ਕੰਮ ਕਰਨਾ ਜਿਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਕਲੀਨ ਵਾਟਰ ਨਹੀਂ ਚਾਹੀਦਾ, rain water we it's a purest form of water, ਅਤੇ ਉਹ ਵਾਟਰ ਅਸੀਂ ਉਹ ਪਰਪਸ ਲਈ ਯੂਜ਼ ਕਰ ਸਕਦੇ ਹਾਂ। ਇਹ ਕੁਛ ਹੈ। ਇੱਕ irrigation the system, sprinkler type of irrigation. ਮੈਂ ਪਿੱਛੇ ਜੈਪੁਰ ਗਈ ਤਾਂ ਮੈਂ ਰਸਤੇ ਦੇ ਵਿੱਚ ਦੇਖਿਆ ਕਿ ਆਲਮੋਸਟ ਹਰਿਆਣਾ 'ਚ ਸਾਰੀ ਜਗ੍ਹਾ ਇਹ ਇਰੀਗੇਸ਼ਨ ਸਪ੍ਰਿੰਕਲਰ ਟਾਈਪ ਦੀ, ਸਾਡੇ ਪੰਜਾਬ 'ਚ ਘੱਟ ਹੈ। ਇਹ ਹਾਈ ਸਕੂਲ ਦੇ ਗਰਾਊਂਡ 'ਚ ਵੀ ਮੈਂ ਅੱਜ ਸਵੇਰੇ ਸੈਰ 'ਤੇ ਗਈ ਤਾਂ ਮੈਂ ਦੇਖਿਆ ਕਿ ਉਹ ਪਾਈਪ ਨਾਲ ਜਿਹੜਾ ਪਾਣੀ ਦੇ ਰਹੇ ਸੀ ਗਰਾਊਂਡ 'ਚ, ਉਹ ਪਾਈਪ ਜਗ੍ਹਾ ਜਗ੍ਹਾ ਲੀਕ ਕਰ ਰਹੀ ਸੀ ਅਤੇ ਬੜਾ ਪਾਣੀ ਵੇਸਟ ਹੋ ਰਿਹਾ ਸੀ। ਔਰ ਜਦੋਂ ਪਾਈਪ ਨਾਲ ਅਸੀਂ ਪਾਣੀ ਦਿੰਦੇ ਹਾਂ, ਸਾਰੀ ਜਗ੍ਹਾ ਪਾਣੀ ਈਵਨ ਵੀ ਨਹੀਂ ਜਾਂਦਾ, ਕਿਧਰੇ ਘੱਟ, ਕਿਧਰੇ ਵੱਧ, ਕਿਤੇ ਗੱਡੇ ਪੈ ਰਹੇ ਹੈ, ਕਿਤੇ ਕੋਈ ਜਗ੍ਹਾ ਬਿਨਾਂ ਇਰੀਗੇਸ਼ਨ ਦੇ ਹੈਗੀ। ਜੇ ਇਹ ਸਪ੍ਰਿੰਕਲਰ ਟਾਈਪ ਪਾਣੀ ਹੋਏਗਾ, ਫੁਹਾਰਿਆਂ ਵਾਂਗ ਉੱਪਰੋਂ ਨਿਕਲੇਗਾ, ਤਾਂ ਉਹ ਈਵਨ ਡਿਸਟ੍ਰੀਬਿਊਸ਼ਨ ਹੋਏਗੀ, ਜਿੰਨਾ ਕੁ ਪਾਣੀ ਜਿੱਥੇ ਜਿੱਥੇ ਚਾਹੀਦਾ ਉੱਥੇ ਹੀ ਜਾਏਗਾ, ਪਾਣੀ ਵੇਸਟ ਨਹੀਂ ਹੋਏਗਾ। ਰਾੜਾ ਸਾਹਿਬ ਸਕੂਲ ਦੇ ਵਿੱਚ ਇਹ ਵੀ ਇੱਕ ਹੈ ਸੀ ਵੀ ਸਾਰੇ ਉਹਨਾਂ ਨੇ ਪਾਈਪਸ ਫਿੱਟ ਕੀਤੀਆਂ ਹੋਈਆਂ ਸੀ ਗਰਾਸ ਦੇ ਵਿੱਚ, ਜਦੋਂ ਵੀ ਪਾਣੀ ਪਾਉਣਾ ਅਤੇ ਉਹ ਚਲਾ ਦਿੰਦੇ ਸੀ, ਬਸ ਇੱਕ ਸਵਿਚ ਔਨ ਕਰਨਾ, ਉੱਥੋਂ ਦੀ ਪਾਣੀ ਨਿਕਲਦਾ ਸੀ, ਸਾਰੇ ਗਰਾਸ, ਸਾਰੇ ਪਲਾਂਟਸ ਦੇ ਵਿੱਚ ਪਾਣੀ ਚਲਾ ਜਾਂਦਾ ਸੀ। ਇਹ ਵੀ ਬਹੁਤ ਵੱਡੇ ਹੈ ਜਿੱਥੇ ਅਸੀਂ ਪਾਣੀ ਨੂੰ ਬਚਾ ਸਕਦੇ ਹਾਂ, ਵੇਸਟ ਨਹੀਂ ਹੋਣ। ਮਿਸਿਸ ਬਤਰਾ ਮੇਰੇ ਨਾਲ ਐਗਰੀ ਕਰਨਗੇ ਕਿ ਪ੍ਰਾਇਮਰੀ ਵਿੰਗ 'ਚ ਜਦੋਂ ਮੈਂ ਇੰਚਾਰਜ ਸੀ ਤਾਂ ਪ੍ਰਾਇਮਰੀ ਵਿੰਗ ਦੇ ਤੁਸੀਂ ਪੀਲਖਾਨਾ ਰੋਡ ਤਾਂ ਸਾਰਿਆਂ ਨੇ ਹੀ ਦੇਖਿਆ ਹੋਇਆ, ਜਦੋਂ ਬਾਰਿਸ਼ ਹੁੰਦੀ ਹੈ ਉਹਦਾ ਕੀ ਹਾਲ ਹੋ ਜਾਂਦਾ। ਅਤੇ ਸਾਡੀ ਜਿਹੜੀ ਪ੍ਰਾਇਮਰੀ ਵਿੰਗ ਦੀ ਬਿਲਡਿੰਗ ਹੈ ਉਹ ਸਾਰੀ ਪਾਣੀ ਦੇ ਨਾਲ ਭਰ ਜਾਂਦੀ ਸੀ। ਕਈ ਵਾਰੀ ਇੰਨਾ ਪਾਣੀ ਆ ਜਾਂਦਾ ਕਿ ਸਾਨੂੰ ਸਕੂਲ ਬੰਦ ਕਰਨਾ ਪੈਂਦਾ ਸੀ, ਕਿਉਂਕਿ ਛੋਟੇ ਛੋਟੇ ਬੱਚੇ ਉਸ ਪ੍ਰਾਇਮਰੀ ਵਿੰਗ 'ਚ ਆਉਂਦੇ ਸੀ।
ਤੇ ਇੱਕ ਵਾਰੀ ਸਾਰੇ ਮੈਨੇਜਮੈਂਟ ਬੈਠੇ ਵੀ ਇਹਦਾ ਕੀ ਹੱਲ ਕਰੀਏ, ਵੀ ਬੜਾ ਪਾਣੀ ਆਉਂਦਾ। ਤਾਂ ਪਹਿਲਾਂ ਅਸੀਂ ਇਹ ਇੱਕ ਸੋਲੂਸ਼ਨ ਲੱਭਿਆ ਕਿ ਅਸੀਂ ਤਿੰਨ ਚਾਰ ਬੋਰ ਕਰ ਦਿੰਦੇ ਹਾਂ। ਇਹ ਵੀ ਇੱਕ ਵੱਡਾ, ਜਿਹੜੇ ਵੱਡੀਆਂ ਜਿਹੜੇ ਲੌਨਸ ਹੈ ਜਾਂ ਜਿੱਥੇ ਵੱਡੇ ਵੱਡੇ ਖੇਤ ਹੈ, ਉੱਥੇ ਬੋਰ ਕਰ ਦਿੱਤੇ ਗਏ। ਤਾਂ ਪਤਾ ਨਹੀਂ ਤਿੰਨ ਕੇ ਚਾਰ ਬੋਰ ਕੀਤੇ ਸੀ, ਤਿੰਨ ਤਿੰਨ ਬੋਰ ਕੀਤੇ ਸੀ। ਉਹਦੇ ਉੱਪਰ ਅਸੀਂ ਮੈਸ਼ ਲਗਾਤਾ ਸੀ ਤੇ ਉਹ ਰੇਨ ਵਾਟਰ ਜਿਹੜਾ ਹੈ ਉਹ ਉੱਥੋਂ ਦੀ ਫਿਲਟਰ ਹੋ ਹੋ ਕੇ ਨੀਚੇ ਜਾਂਦਾ ਸੀ। ਇਹਦੇ ਨਾਲ ਕੀ ਸੀ, ਗਰਾਊਂਡ ਵਾਟਰ ਵੀ ਆਪਾਂ ਉਹਨੂੰ ਰਿਕਵਰ ਕਰ ਰਹੇ ਸੀ। ਤੇ ਇੱਕ ਹੈ, ਇੱਕ ਹੋਰ ਮੇਰੇ ਟਾਈਮ 'ਚ ਸੀ ਜਦੋਂ ਆਰ ਓ ਪਲਾਂਟ ਲਗਾਇਆ ਗਿਆ। ਉਹ ਆਰ ਓ ਪਲਾਂਟ ਉਹਨਾਂ ਨੇ ਰੂਫ 'ਤੇ ਲਗਾਇਆ ਤੇ ਟੈਂਕ ਦੇ ਵਿੱਚ, ਵੱਡੇ ਟੈਂਕ 'ਚ ਉਹਦਾ ਪਾਣੀ ਜਾਂਦਾ ਸੀ, ਉੱਥੋਂ ਦੀ ਫਿਰ ਉਹ ਕੂਲਰਸ ਦੇ ਵਿੱਚ ਪਾਣੀ ਜਾਂਦਾ ਸੀ। ਹੁਣ ਜਿਹੜਾ ਉਹ ਆਰ ਓ ਦਾ ਵੇਸਟ ਵਾਟਰ ਸੀ, ਉਹ ਗਾਰਡਨਸ 'ਚ ਕੱਢ ਪਿਆ। ਉਹ ਜਿਹੜੇ ਸਾਡੇ ਸਕੂਲ ਦੇ ਗਾਰਡਨ ਸੀਗੇ, ਉਹ ਉਹਦੇ ਨਾਲ ਇਰੀਗੇਸ਼ਨ ਉਹਦੀ ਹੋਣੀ ਸ਼ੁਰੂ ਹੋ ਗਈ। ਸਾਡੇ ਮਾਲੀਆਂ ਦਾ ਕੰਮ ਵੀ ਘੱਟ ਗਿਆ ਤੇ ਸਾਨੂੰ ਫਰੈਸ਼ ਵਾਟਰ ਯੂਜ਼ ਨਹੀਂ ਕਰਨਾ ਪਿਆ for watering the plants. ਸੋ ਇਹ ਲਾਰਜ ਸਕੇਲ 'ਤੇ ਹੈ ਕੁਝ, ਪਰ ਅਸੀਂ ਆਪਣੇ ਘਰਾਂ ਦੇ ਵਿੱਚ, ਮੈਂ ਕਹਿੰਦੀ ਹਾਂ ਸਭ ਤੋਂ ਜ਼ਿਆਦਾ ਵੇਸਟੇਜ ਸਾਡੇ ਘਰਾਂ 'ਚ ਹੁੰਦਾ। ਤੁਸੀਂ ਸਾਰੇ ਉਸ ਪੁਆਇੰਟ ਨੂੰ ਜਾਣਦੇ ਹੋਗੇ ਜਿਹੜੇ ਮੈਂ ਹੁਣ ਦੱਸਣ ਜਾ ਰਹੀ ਹਾਂ, ਪਰ ਸਿਰਫ ਅੱਜ ਆਪਾਂ ਨੇ ਜਾਣ ਤੋਂ ਪਹਿਲਾਂ ਇਹ ਸੋਚ ਕੇ ਜਾਣਾ ਹੈ ਕਿ ਅਸੀਂ ਇਹਨਾਂ 'ਚੋਂ ਕਿੰਨੇ ਕੁ ਪੁਆਇੰਟ ਅਡੋਪਟ ਕਰਦੇ ਹਾਂ ਤੇ ਕਿੰਨੇ ਕੁ ਕਰ ਸਕਦੇ ਹਾਂ। ਠੀਕ ਹੈ, ਛੋਟੇ ਛੋਟੇ ਪੁਆਇੰਟਸ ਨੇ, ਪਰ ਆਪਾਂ ਨੇ ਸਾਰਿਆਂ ਨੇ ਆਪਣੇ ਅੰਦਰ ਆਪਣੀ ਘਰ ਦੇ ਸਹੂਲਤਾਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਸੋਚਣਾ ਜ਼ਰੂਰ ਅੱਜ, because it's the need of the hour. ਸਾਡੀ ਬੜੀ ਡਿਊਟੀ ਹੈ, ਅਸੀਂ ਉਹ ਪਾਣੀ ਨੂੰ ਡਿਪਲੀਟ ਕੀਤਾ ਹੈ ਤੇ ਉਹਨੂੰ ਵਾਪਸ ਲਿਆਉਣਾ ਵੀ ਸਾਡੀ ਡਿਊਟੀ ਹੈ। ਤੇ ਇਹ ਜ਼ਰੂਰ, ਮੈਂ ਕੋਈ ਨਵੀਂ ਚੀਜ਼ ਨਹੀਂ ਦੱਸਣੀ, ਸਾਰੀਆਂ ਚੀਜ਼ਾਂ ਸਭ ਨੂੰ ਪਤਾ ਹੈ, ਪਰ ਸਿਰਫ ਮੇਨ ਚੀਜ਼ ਹੈ ਕਿ ਆਪਾਂ ਨੇ ਅੱਜ ਇਹ ਸੋਚਣਾ ਹੈ ਕਿ ਇਹਨਾਂ ਵਿੱਚੋਂ ਆਪਾਂ ਕਿੰਨੇ ਕੁ ਪੁਆਇੰਟ ਅਡੋਪਟ ਕਰ। ਘਰ ਦੇ ਵਿੱਚ ਸਭ ਤੋਂ ਫੋਰਮੋਸਟ ਪਹਿਲੀ ਗੱਲ ਕਿ ਸਾਡਾ ਕੋਈ ਵੀ ਟੈਪ ਲੀਕ ਨਹੀਂ ਕਰਨਾ ਚਾਹੀਦਾ। ਇਹ ਬੜੀ, ਕਈ ਵਾਰੀ ਕੀ ਹੁੰਦਾ ਕਿ ਅਸੀਂ, ਮੈਂ ਦੇਖਿਆ, ਲੀਰਾਂ ਨਾਲ ਬੰਨ੍ਹ ਦਿੰਦੇ ਹਾਂ, ਕੁਛ ਕਰ ਦਿੰਦੇ ਹਾਂ, ਚੱਲ ਕੋਈ ਨਹੀਂ, ਕੱਲ੍ਹ ਨੂੰ ਆ ਜਾਏਗਾ ਪਲੰਬਰ, ਪਰਸੋਂ ਨੂੰ ਆ ਜਾਏਗਾ। ਜੇ ਇੱਕ ਟਵੰਟੀ ਫੋਰ ਆਵਰਸ ਵੀ ਲੀਕੇਜ ਰਹਿ ਜਾਵੇ ਤਾਂ ਬੜਾ ਪਾਣੀ ਵੇਸਟ ਹੁੰਦਾ। ਪਹਿਲੀ ਹੈ, ਸਾਰੇ ਟੈਪ ਸਾਡੇ ਘਰ ਦੇ ਫਿਕਸ ਹੋਣੇ ਚਾਹੀਦੇ, ਕਿਧਰੇ ਵੀ ਲੀਕੇਜ ਨਹੀਂ ਹੋਣੀ ਚਾਹੀਦੀ। ਮਾਰਨਿੰਗ ਤੋਂ ਹੀ ਅਸੀਂ ਪਾਣੀ ਵੇਸਟ ਕਰਨਾ ਸ਼ੁਰੂ ਕਰਦੇ ਹਾਂ। ਦੂਜੀ ਗੱਲ, ਜਦੋਂ ਅਸੀਂ ਬਰੱਸ਼ ਕਰਨ ਲੱਗਦੇ ਹਾਂ, ਨਲਕਾ ਖੋਲ੍ਹਤਾ, ਬਰੱਸ਼ ਦੇ ਲਗਾਈ ਪੇਸਟ ਕਰੀ ਗਏ, ਨਾਲ ਦੀ ਨਾਲ ਨਲਕਾ ਚੱਲੀ ਗਿਆ। ਨਹੀਂ, ਇਹ ਨਹੀਂ ਹੋਣਾ ਚਾਹੀਦਾ। ਟੈਪ ਉਦੋਂ ਹੀ ਖੋਲੀਏ ਜਦੋਂ ਲੋੜ ਹੈ। ਇਸੇ ਤਰ੍ਹਾਂ ਜਦੋਂ ਹੱਥ ਧੋਣ ਲੱਗਦੇ ਹਾਂ, ਉਦੋਂ ਵੀ ਸਾਬਣ ਲਗਾ ਰਹੇ ਹਾਂ, ਨਲਕਾ ਚੱਲੀ ਜਾ ਰਿਹਾ। ਸੋ ਜਦੋਂ ਸਾਬਣ ਲਗਾ ਲਿਆ ਹੱਥ ਨੂੰ, ਆਪਾਂ ਉਦੋਂ ਨਲਕੇ ਨੂੰ ਔਨ ਕਰੀਏ, ਬਹੁਤ ਪਾਣੀ ਬਚ ਸਕਦਾ ਹੈ। ਔਰ ਸਭ ਤੋਂ ਜ਼ਿਆਦਾ ਵੇਸਟੇਜ ਜਿਹੜੀ ਹੈ ਸਾਡੇ ਬਾਥਰੂਮ ਔਰ ਕਿਚਨ 'ਚ ਹੀ ਹੁੰਦੀ ਹੈ। ਉਸ ਦਿਨ ਜਦੋਂ ਸੁਖਦੇਵ ਸਿੰਘ ਜੀ ਨੇ ਮੈਨੂੰ ਫੋਨ ਕੀਤਾ ਤਾਂ ਕਹਿੰਦੇ ਕਿਸ ਟੌਪਿਕ ਤੇ ਬੋਲੋਗੇ? ਮੈਂ ਇਮੀਡੀਏਟਲੀ ਕਿਹਾ ਕਿ ਮੈਂ ਇਸੇ ਟੌਪਿਕ ਤੇ ਬੋਲਾਂਗੀ। ਤਾਂ ਸਾਡੀ ਆਪਸ 'ਚ ਡਿਸਕਸ਼ਨ ਹੋ ਰਹੀ ਸੀ ਕਿ ਮੈਂ ਇਹ ਕਿਹਾ ਕਿ ਵੀ ਟਾਇਲਟ ਦੇ ਵਿੱਚ ਉੱਥੇ ਦੋ ਪੁਆਇੰਟਸ ਹੁੰਦੇ, ਫਲਸ਼ਿੰਗ ਦੇ ਦੋ ਪੁਆਇੰਟਸ ਹੁੰਦੇ ਆ। ਇੱਕ ਹੁੰਦਾ ਜ਼ਿਆਦਾ ਪਾਣੀ ਲਈ, ਇੱਕ ਹੁੰਦਾ ਘੱਟ ਪਾਣੀ ਲਈ। ਮੋਸਟਲੀ ਸਾਰਿਆਂ ਨੇ ਨੋਟ ਕੀਤਾ ਹੋਣਾ। ਤਾਂ ਜਦੋਂ after urination we can use the small one, ਜਿਹ 'ਚੋਂ ਘੱਟ ਪਾਣੀ ਆਉਂਦਾ ਹੈ ਨਾ, ਅਤੇ ਟੋਇਲਟ ਤੋਂ ਬਾਅਦ ਅਸੀਂ ਜ਼ਿਆਦਾ ਵਾਲਾ ਯੂਜ਼ ਕਰ ਸਕਦੇ ਹਾਂ। ਤਾਂ ਸੁਖਦੇਵ ਸਿੰਘ ਜੀ ਨੇ ਕਿਹਾ ਮੈਨੂੰ, ਕਿਉਂ ਨਹੀਂ ਆਪਾਂ ਹਰ ਵਾਰੀ ਫਲੱਸ਼ ਹੀ ਕਿਉਂ ਕਰੀਏ, ਅਸੀਂ ਮੱਗੇ ਨਾਲ ਵੀ ਪਾਣੀ ਪਾ ਸਕਦੇ ਹਾਂ। ਮੈਂ ਕਿਹਾ ਬਿਲਕੁਲ ਠੀਕ ਹੈ ਜੀ। ਇਸ ਤੋਂ ਫਿਰ ਮੈਂ ਇੱਕ ਪੁਆਇੰਟ ਹੋਰ ਆਪਣੇ ਆਪ ਸੋਚ ਲਿਆ, ਕਿਵੇਂ ਆਰ ਓ ਆਪਾਂ ਚਲਾਉਂਦੇ ਹਾਂ, ਆਰ ਓ ਦਾ ਬੜਾ ਪਾਣੀ ਵੇਸਟ ਹੁੰਦਾ ਹੈ। ਮੇਰੇ ਘਰ 'ਚ ਅਸੀਂ ਦੋ ਜਣੇ ਹਾਂ, ਤਿੰਨ ਬਾਲਟੀਆਂ ਰੋਜ਼ ਦੀਆਂ ਆਰ ਓ 'ਚੋਂ ਨਿਕਲਦੀਆਂ। ਜਦੋਂ ਮੈਂ ਆਰ ਓ ਚਲਾਉਂਦੀ ਹਾਂ, ਨਾਲ ਹੀ ਮੈਂ ਬਾਲਟੀ ਸਿੰਕ ਦੇ ਥੱਲੇ ਰੱਖ ਦਿੰਦੀ ਹਾਂ। ਇਹ ਮੈਂ ਕਰ ਰਹੀ ਹਾਂ ਆਪ। ਅਤੇ ਉਹ ਬਾਲਟੀ ਮੈਂ ਇੱਕ ਵਾਰੀ ਉਹ ਕੱਢ ਕੇ ਆਪਣੇ ਪਲਾਂਟਸ ਨੂੰ ਪਾ ਦਿੰਦੀ ਹਾਂ। ਇੱਕ ਬਾਲਟੀ ਮੈਂ ਜਿਹੜੀ ਮੇਰੀ ਮੇਡ ਆਉਂਦੀ ਹੈ, ਮੈਂ ਉਹਨੂੰ ਕਹਿੰਦੀ ਹਾਂ ਬਈ ਇਹ ਜਦੋਂ ਹੁਣ ਤੂੰ ਪੋਚਾ ਲਗਾਉਣਾ ਹੈ, ਇਹ ਵਾਲਾ ਪਾਣੀ ਯੂਜ਼ ਕਰਨਾ। ਇੱਕ ਬਾਲਟੀ ਜਿਵੇਂ ਜਦੋਂ ਮੇਰੀ ਸਰ ਨਾਲ ਗੱਲ ਹੋਈ ਉਸ ਤੋਂ ਬਾਅਦ ਉਹ ਮੈਂ ਆਪਣੇ ਵਾਸ਼ਰੂਮ 'ਚ ਰੱਖ ਦਿੱਤੀ। ਉਸ ਦਿਨ ਤੋਂ ਬਾਅਦ ਮੈਂ ਰੱਖਣੀ ਸ਼ੁਰੂ ਕੀਤੀ ਹੈ, ਪਹਿਲਾਂ ਨਹੀਂ ਸੀ ਰੱਖਦੀ। ਅਤੇ ਉਹ ਜਦੋਂ ਵੀ ਯੂਜ਼ ਕਰਨਾ ਉਹ ਪਾਣੀ ਜਿਹੜਾ ਉਹਦੇ ਵਿੱਚ ਪਾ ਦੇਣਾ। ਤੀਜਾ ਜਿਹੜਾ ਏਸੀ ਦਾ ਪਾਣੀ, ਅਜੇ ਵੈਸੇ ਆਪਾਂ ਨੇ ਏਸੀ ਸ਼ੁਰੂ ਨਹੀਂ ਕੀਤੇ, ਕਈਆਂ ਨੇ ਕਰਤੇ ਹੋਣੇ। ਏਸੀ ਦਾ ਜਿਹੜਾ ਪਾਣੀ ਨਿਕਲਦਾ ਉਹਨੂੰ ਵੀ ਆਪਾਂ ਯੂਜ਼ ਕਰ ਸਕਦੇ। ਠੀਕ ਹੈ, ਇਹਦੇ ਨਾਲ ਕੀ ਹੋਏਗਾ ਕਿ we will save fresh water, ਸਾਡੇ ਕੰਮ ਵੀ ਹੋ ਜਾਣਗੇ, ਫਰੈਸ਼ ਵਾਟਰ ਨੂੰ ਸੇਵ ਕਰ। ਦੂਜਾ, ਪਾਈਪ ਨਾ ਯੂਜ਼ ਕਰੀਏ ਤਾਂ ਸਾਰਿਆਂ ਨੇ ਵੀ ਕਾਰਾਂ ਧੋਂਦੇ ਹਾਂ, ਪਾਈਪ ਲਗਾ ਦਿੰਦੇ ਹਾਂ, ਵਿਹੜੇ ਧੋਂਦੇ ਹਾਂ, ਪਾਈਪ ਲਗਾ ਲੈਂਦੇ ਹਾਂ। ਉਹਨਾਂ ਲਗਾ ਕੇ ਖਾਲੀ ਝਾੜੂ ਲਗਾ ਕੇ ਅਤੇ ਪੋਚਾ ਵੀ ਲਗਾਇਆ ਜਾ ਸਕਦਾ ਜਿਹ 'ਚ ਘੱਟ ਪਾਣੀ ਲੱਗਦਾ। ਹੁਣ ਜਦੋਂ ਕੱਪੜੇ ਧੋਣੇ ਆ, ਵੀ ਰੋਜ਼-ਰੋਜ਼ ਨਾ ਧੋਈਏ ਨਾ, ਡਿਪੈਂਡਿੰਗ ਕਿੰਨੇ ਘਰ ਦੇ ਕਿੰਨੇ ਮੈਂਬਰਸ ਹੈ। ਜਿਵੇਂ ਮੈਂ ਹਫਤੇ 'ਚ ਦੋ ਵਾਰੀ ਧੋਂਦੀ ਹਾਂ, ਅਸੀਂ ਦੋ ਜਣੇ, ਠੀਕ ਹੈ। ਜਿੱਥੇ ਜ਼ਿਆਦਾ ਮੈਂਬਰਸ ਹੈ, ਹੋ ਸਕਦਾ they have to wash three times or four times। ਪਰ ਜਦੋਂ ਵੀ ਧੋਣੇ ਹੈ, ਲਾਂਡਰੀ ਦੀ ਜਿਹੜੀ ਵਾਸ਼ਿੰਗ ਮਸ਼ੀਨ ਹੈ, that should be full। ਉਹਨੇ ਪਾਣੀ ਦੇ ਵਿੱਚ ਚਾਰ ਕੱਪੜੇ ਵੀ ਧੁਲਨੇ, ਉਹਨੇ ਪਾਣੀ ਦੇ ਵਿੱਚ ਦਸ ਵੀ ਧੁਲਨੇ, ਤਾਂ why not full it, ਤਾਂ ਕਿ ਪਾਣੀ ਉੱਥੇ ਵੀ ਵੇਸਟ ਨਾ ਹੋਵੇ। ਇਸੇ ਤਰ੍ਹਾਂ ਡਿਸ਼ ਵਾਸ਼ਰ ਦੇ ਵਿੱਚ ਵੀ ਜੇ ਅਸੀਂ ਡਿਸ਼ ਵਾਸ਼ਰ ਯੂਜ਼ ਕਰ ਰਹੇ ਹਾਂ, ਉਹ ਵੀ ਜਦੋਂ ਪੂਰਾ ਭਰ ਜਾਏ ਫਿਰ ਹੀ ਲਗਾਈਏ, ਕਿਉਂਕਿ ਜੇ ਚਾਰ ਭਾਂਡੇ ਧੋਤੇ ਤਾਂ ਵੀ ਓਨਾ ਪਾਣੀ ਲੱਗਣਾ ਹੈ, ਪੂਰਾ ਭਰ ਕੇ ਧੋਵਾਂਗੇ ਤਾਂ ਵੀ ਓਨਾ ਪਾਣੀ ਲੱਗਣਾ। ਸੋ ਇੱਦਾਂ ਵੀ ਪਾਣੀ ਬਚਾਇਆ ਜਾ ਸਕਦਾ। ਜਦੋਂ ਆਪਾਂ ਸਬਜ਼ੀਆਂ ਜਾਂ ਫਲ ਧੋਂਦੇ ਹਾਂ, ਬਹੁਤੀ ਵਾਰੀ ਕੀ ਕਰਦੇ ਹਾਂ, ਸਿੰਕ ਵਿੱਚ ਰੱਖਤਾ, ਨਲਕਾ ਚਲਾਤਾ ਖੁੱਲ੍ਹਾ, ਰਨਿੰਗ ਵਾਟਰ ਧੋਈ ਜਾਓ। ਨਹੀਂ, ਉਹਦੇ 'ਚ ਵੀ ਪਾਣੀ ਆਪਾਂ ਵੇਸਟ ਕਰ ਰਹੇ ਹਾਂ। Why not take some container, ਲੈ ਕੇ ਉਹਦੇ ਵਿੱਚ ਪਾ ਕੇ ਤਾਂ ਧੋਈਏ, ਔਰ ਧੋਣ ਤੋਂ ਬਾਅਦ ਉਹ ਵਾਲਾ ਪਾਣੀ ਵੀ ਆਪਾਂ ਰੀਯੂਜ਼ ਕਰ ਸਕਦੇ ਹਾਂ, ਪਲਾਂਟਸ ਦੇ ਵਿੱਚ ਪਾ ਕੇ। ਜਦੋਂ ਕੋਈ ਸਬਜ਼ੀਆਂ ਬੋਇਲ ਕਰਨੀਆਂ, ਖਾਲੀ ਬੋਇਲ ਕਰਨੀਆਂ, ਬੋਇਲ ਕਰਨ ਤੋਂ ਬਾਅਦ ਉਹ ਪਾਣੀ ਨੂੰ ਅਸੀਂ ਥਰੋ ਕਰ ਦਿੰਦੇ, ਥੋੜ੍ਹਾ ਪਾਈਏ। ਚਾਰ ਆਲੂ ਉਬਾਲ ਰਹੇ ਹਾਂ, ਕੁੱਕਰ ਭਰ ਕੇ ਪਾਣੀ ਦਾ ਨਾ ਪਾ ਦਈਏ, ਓਨਾ ਕੁ ਹੀ ਪਾਈਏ ਜਿੰਨੇ 'ਚ ਸਿਰਫ ਚਾਰ ਆਲੂ ਹੀ ਬੋਇਲ ਹੋਣ। ਉਹ ਵੀ ਠੰਡਾ ਕਰਕੇ ਪਾਣੀ ਆਪਾਂ ਯੂਜ਼ ਕਰ ਸਕਦੇ ਹਾਂ। ਇੱਕ ਹੋਰ ਮੈਂ ਨੈੱਟ ਦੇ ਵਿੱਚ ਹੀ ਦੇਖ ਰਹੀ ਸੀ, ਉਹ 'ਚ ਕਹਿ ਰਹੇ ਸੀ ਜਿਹੜਾ ਫਲੱਸ਼ ਦਾ ਪਾਣੀ ਆਪਾਂ ਯੂਜ਼ ਕਰਦੇ ਹਾਂ, ਉਹਨਾਂ ਨੇ ਡਾਟਾ ਦਿੱਤਾ ਹੈ ਕਿ ਅਗਰ ਇੱਕ ਫੈਮਿਲੀ 'ਚ ਚਾਰ ਬੰਦੇ ਅਤੇ ਉਹ ਅਗਰ ਇਹ ਫਲੱਸ਼ ਵਾਲਾ ਪਾਣੀ ਸੇਵ ਕਰਨ ਨਾ, ਤਾਂ ਕਹਿੰਦੇ ਸਾਲ ਦੇ ਵਿੱਚ ਇੱਕ ਫੈਮਿਲੀ ਪੈਂਤੀ ਸੌ ਲੀਟਰ ਪਾਣੀ ਬਚਾ ਸਕਦੀ ਹੈ। ਇਹ ਕੈਲਕੂਲੇਸ਼ਨ ਦਿੱਤੀ ਹੈ, ਇਹ ਮੈਂ ਗੂਗਲ 'ਤੇ ਦੇਖੀ। ਉਹਦੇ ਲਈ ਕਹਿੰਦੇ ਨੇ ਕਿ ਇੱਕ ਪਲਾਸਟਿਕ ਦਾ ਜੱਗ ਲੈ ਲਓ। ਇਹ ਮੈਂ ਟਰਾਈ ਨਹੀਂ ਕੀਤਾ, ਸਿਰਫ ਮੈਂ ਗੂਗਲ ਤੋਂ ਹੀ ਪੜ੍ਹਿਆ। ਇੱਕ ਪਲਾਸਟਿਕ ਦਾ ਜੱਗ ਲੈ ਲਓ ਜਾਂ ਪਲਾਸਟਿਕ ਦੀ ਬੋਟਲ ਲੈ ਲਓ, ਉਹਦੇ ਵਿੱਚ ਗ੍ਰੇਵਲਸ ਪਾ ਦਿਓ ਥੱਲੇ, ਉੱਪਰ ਉਹਨੂੰ ਪਾਣੀ ਨਾਲ ਭਰ ਕੇ ਢੱਕਣ ਬੰਦ ਕਰਕੇ ਉਹਨੂੰ ਜਿਹੜਾ ਫਲੱਸ਼ ਵਾਲਾ ਟੈਂਕ ਹੈ ਨਾ, ਉਹਦੇ 'ਚ ਰੱਖ ਦਿਓ। ਕਹਿੰਦੇ ਉਹ ਰੱਖਣ ਨਾਲ ਫਲੱਸ਼ ਤੋਂ ਘੱਟ ਪਾਣੀ ਨਿਕਲੇਗਾ। ਉਹ ਕਹਿੰਦੇ ਆ ਪਲੰਬਰਸ ਵੀ ਇਹ ਕਰ ਸਕਦੇ ਤਾਂ ਵੀ ਜਦੋਂ whenever you will flush it, ਘੱਟ ਪਾਣੀ ਜਾਏਗਾ, ਘੱਟ ਪਾਣੀ ਵੇਸਟ ਹੋਏਗਾ। ਹੋਰ ਇੱਕ ਗੱਲ, ਆਪਣੇ ਘਰ ਗੈਸਟ ਹੀ ਆਉਂਦੇ ਨੇ ਜਾਂ ਸਕੂਲ ਦੇ ਵਿੱਚ ਹੀ ਹਾਂ ਅਸੀਂ ਪਾਣੀ ਲੈ ਕੇ ਚਾਰ ਬੰਦੇ ਆਏ, ਅਸੀਂ ਚਾਰ ਗਲਾਸ ਪਾਣੀ ਦੇ ਭਰ ਕੇ ਲੈ ਕੇ ਗਏ, ਉਹਨਾਂ ਨੂੰ ਦਿੱਤੇ। ਸਾਰੇ ਕਈ ਵਾਰੀ ਕੀ ਹੁੰਦਾ, ਸਾਰੇ ਦੋ ਦੋ ਤਿੰਨ ਤਿੰਨ ਘੁੱਟ ਭਰ ਕੇ ਬਾਕੀ ਗਲਾਸ ਉਹਨਾਂ ਨੇ ਛੱਡਤਾ। ਉਹ ਪਾਣੀ ਫਿਰ ਕੀ ਹੁੰਦਾ, ਅਸੀਂ ਸਿੰਕ ਵਿੱਚ ਸੁੱਟ ਦਿੰਦੇ ਹਾਂ, that water goes waste।
ਜਾਂ ਤਾਂ ਉਹਨੂੰ ਵੀ ਆਪਾਂ ਕਿਧਰੇ ਹੋਰ ਯੂਜ਼ ਕਰੀਏ, ਪਰ why not ਕਿ ਆਪਾਂ ਇੱਕ ਜੱਗ ਤੇ ਇੱਕ ਗਲਾਸ, ਜੱਗ ਦੇ ਦਈਏ, ਗਲਾਸ ਦੇ ਦਈਏ, ਠੀਕ ਹੈ, ਤੇ ਤਾਂ ਕਿ ਜਿਹਨੂੰ ਜਿੰਨੀ ਲੋੜ ਹੈ ਉਹ ਗਲਾਸ ਦੇ ਵਿੱਚ ਉਨਾ ਹੀ ਪਾਣੀ ਪਾਏ ਤੇ ਉਨਾ ਹੀ ਪਾਣੀ ਵੇਸਟ ਨਾ ਕਰੇ। ਔਰ ਬਰਤਨ ਵੀ ਆਪਾਂ ਘਟਾ ਸਕਦੇ ਹਾਂ। ਹਰ ਇੱਕ ਬੰਦਾ ਆਪਣਾ ਇੱਕ ਦਿਨ ਦੇ ਵਿੱਚ ਇੱਕ ਗਲਾਸ ਲਏ। ਗਰਮੀ ਹੈ, ਬਾਰ-ਬਾਰ ਪਾਣੀ ਪੀਣਾ, ਕਿੰਨੇ ਗਲਾਸ ਜੂਠੇ ਹੋ ਜਾਣਗੇ। ਜੇ ਆਪਾਂ ਇੱਕ ਰੱਖਾਂਗੇ ਤਾਂ ਐਟਲੀਸਟ ਬਾਰਾਂ ਘੰਟਿਆਂ 'ਚ ਇੱਕ ਗਲਾਸ ਗੰਦਾ ਹੋਏਗਾ ਪਰ ਪਰਸਨ। ਜਿੰਨੇ ਗਲਾਸ ਜ਼ਿਆਦਾ ਵਧਾਵਾਂਗੇ, ਉਨੇ ਜ਼ਿਆਦਾ ਪਾਣੀ ਦੀ ਲੋੜ ਪਏਗੀ ਨਾ। ਕਈ ਵਾਰੀ ਕੀ ਹੁੰਦਾ ਹੈ ਕਿ ਛੋਟੀਆਂ ਛੋਟੀਆਂ ਗੱਲਾਂ, ਆਈਸ ਕਿਊਬਸ ਹੀ ਗਿਰ ਜਾਂਦੇ। ਆਪਾਂ ਅੱਜ ਕੱਲ੍ਹ ਕੋਈ ਠੰਡਾ ਬਣਾਉਣ ਲੱਗੇ, ਆਈਸ ਕਿਊਬਸ ਥੱਲੇ ਗਿਰ ਗਏ, ਉਹ ਵੀ ਆਪਾਂ ਚੱਕੇ, ਸਿੰਕ 'ਚ ਪਾ ਤੇ। ਉਹ ਵੀ ਤਾਂ ਜਦੋਂ ਪਿਘਲਣਾ ਪਾਣੀ, ਉਹ ਵੀ ਵੇਸਟ ਜਾਣਾ। ਉਹਦੀ ਬਜਾਏ ਉਹ ਵੀ ਅਗਰ ਅਸੀਂ ਕਿਸੇ ਪੋਟ 'ਚ ਸੁੱਟ ਦਈਏ ਉਹ ਕਿਊਬਸ ਨੂੰ, ਉਹ ਵੀ ਪਾਣੀ ਉਹ ਪਾਣੀ ਸਾਫ਼ ਹੈ, ਬਿਲਕੁਲ ਸਾਫ਼ ਹੈ। That can be used, ਕਿਉਂਕਿ ਨੀਚੇ ਗਿਰ ਗਈ ਹੈ ਤਾਂ ਅਸੀਂ ਉਹਨੂੰ ਆਪਣੇ ਡਰਿੰਕ ਵਿੱਚ ਨਹੀਂ ਪਾਉਣਾ, ਤਾਂ ਉਹਨੂੰ ਅਸੀਂ ਪੋਟ ਦੇ ਵਿੱਚ ਪਾ ਸਕਦੇ ਹਾਂ। ਸੋ ਮੋਸਟਲੀ ਮੇਰਾ ਖਿਆਲ ਇਹੀ ਸੀਗੇ। ਕਿਸੇ ਦੇ ਦਿਮਾਗ 'ਚ ਕੋਈ ਹੋਰ ਪੁਆਇੰਟ ਆਏ ਤਾਂ ਉਹ ਵੀ ਸ਼ੇਅਰ ਕਰ ਸਕਦੇ ਹੋ। ਤਾਂ ਆਪਾਂ ਨੇ ਅੱਜ ਇਹੀ ਦੇਖਣਾ ਕਿ ਇਹਨਾਂ 'ਚੋਂ ਆਪਾਂ ਕਿੰਨੀਆਂ ਗੱਲਾਂ ਅਡੋਪਟ ਕਰਦੇ ਹਾਂ ਤੇ ਕਿੰਨੀਆਂ ਆਪਾਂ ਹੋਰ ਅਡੋਪਟ ਕਰ ਸਕਦੇ ਹਾਂ, ਠੀਕ ਹੈ। ਸੋ ਏਸੀ ਦਾ ਪਾਣੀ, ਆਰ ਓ ਦਾ ਪਾਣੀ ਵੇਸਟ ਨਹੀਂ ਕਰਨਾ। ਉਹਨੂੰ ਅਸੀਂ ਵਾਸ਼ਿੰਗ ਲਈ ਜਿਹੜਾ, ਜੇ ਆਪਾਂ ਫਰਸ਼ ਆਪਣਾ ਧੋਣਾ ਵੀ ਚਾਹੁੰਦੇ ਹਾਂ ਤਾਂ ਉਸ ਪਾਣੀ ਨਾਲ ਧੋ ਲਓ instead of using the pipe or hose, ਠੀਕ ਹੈ। ਸੋ ਜੇ ਆਪਾਂ ਸਾਰੇ, ਮੇਰਾ ਖਿਆਲ, ਇੱਦਾਂ ਕਰੀਏ ਤਾਂ ਐਟਲੀਸਟ ਆਪਾਂ ਹਰ ਇੱਕ ਫੈਮਿਲੀ ਇੱਕ ਦਿਨ 'ਚ ਦਸ ਲੀਟਰ ਪਾਣੀ ਤਾਂ ਬਚਾ ਹੀ ਲਾਂਗੇ। ਤਾਂ ਹੁਣ ਜੇ ਅਸੀਂ ਪੱਚੀ ਬੰਦੇ ਬੈਠੇ ਹਾਂ ਪੱਚੀ ਫੈਮਿਲੀਜ਼ ਦੇ ਵਿੱਚ, ਤਾਂ ਢਾਈ ਸੌ ਲੀਟਰ ਹੋ ਗਿਆ। ਮਹੀਨੇ 'ਚ ਦੇਖੋ ਕਿੰਨਾ ਹੋ ਜਾਏਗਾ। ਸੋ ਇਸ ਤਰ੍ਹਾਂ ਅਸੀਂ ਪਾਣੀ ਦੀ ਸੇਵ ਕਰ ਸਕਦੇ ਹਾਂ। Thank you very much.